ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਬਚੀ ਹੋਈ ਤੋਂ ਚਟਪਟੀ ਮਸਾਲੇਦਾਰ ਰੋਟੀ, ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਬਹੁਤ ਆਪਾਂ ਟੇਸਟੀ ਮਸਾਲੇਦਾਰ ਰੋਟੀ ਬਣਾਵਾਂਗੇ। ਜੇਕਰ ਤੁਸੀਂ ਵੀਡੀਓ ਪੂਰੀ ਦੇਖੋਗੇ ਤਾਂ ਤੁਹਾਨੂੰ ਵੀ ਪਤਾ ਲੱਗ ਜੂਗਾ ਵੀ ਰੋਟੀ ਇਹ ਮਸਾਲੇਦਾਰ ਕਿਸ ਤਰ੍ਹਾਂ ਬਣਾਈ ਹੈਗੀ ਆ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਮਸਾਲੇਦਾਰ ਰੋਟੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਦੋ ਰੋਟੀਆਂ ਲੈ ਲਈਆਂ ਆਪਾਂ, ਤੇ ਹੁਣ ਇਹਨਾਂ ਰੋਟੀਆਂ ਨੂੰ ਆਪਾਂ ਮਸਾਲੇਦਾਰ ਤੇ ਚਟਪਟੀਆਂ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ। ਤੇ ਤਿੰਨ ਆਪਾਂ ਲੈ ਲਏ ਹੈਗੇ ਉਬਲੇ ਹੋਏ ਆਲੂ, ਇਹਨਾਂ ਨੂੰ ਆਪਾਂ ਛਿੱਲ ਲਾਂਗੇ। ਆਲੂਆਂ ਨੂੰ ਆਪਾਂ ਛਿੱਲ ਲਿਆ ਗਾ, ਤੇ ਆਲੂਆਂ ਨੂੰ ਆਪਾਂ ਮੈਸ਼ ਨਹੀਂ ਕਰਨਾ, ਆਪਾਂ ਇਸ ਤਰ੍ਹਾਂ ਆਪਾਂ ਕੱਟ ਕੇ ਨਾ ਤੇ ਛੋਟੇ ਛੋਟੇ ਪੀਸਾਂ ਦੇ ਵਿੱਚ ਇਹਨੂੰ ਕੱਟਣਾ ਹੈਗਾ। ਬਰੀਕ ਬਰੀਕ ਪੀਸ ਕੱਟਣੇ ਹੈਗੇ ਆ। ਕਈ ਵਾਰ ਐਂ ਹੁੰਦਾ ਨਾ, ਆਪਣਾ ਚਟਪਟਾ ਖਾਣ ਨੂੰ ਜੀਅ ਕਰਦਾ ਹੁੰਦਾ, ਤੇ ਆਪਾਂ ਬਚੀ ਹੋਈ ਰੋਟੀ ਤੋਂ, ਚਾਹੇ ਬਚੀ ਹੋਵੇ ਰੋਟੀ ਚਾਹੇ ਸੱਜਰੀ ਰੋਟੀ ਹੋਵੇ, ਤੇ ਆਪਾਂ ਉਹਨੂੰ ਚਟਪਟੀ ਤੇ ਮਸਾਲੇਦਾਰ ਕਿਸ ਤਰ੍ਹਾਂ ਬਣਾ ਸਕਦੇ ਹਾਂ, ਉਹ ਤੁਸੀਂ ਹੁਣ ਵੀਡੀਓ ਦੇ ਵਿੱਚ ਵੇਖਿਓ, ਬਹੁਤ ਟੇਸਟੀ ਬਣਦੀ ਹੈਗੀ ਆ। ਹਾਂਜੀ, ਬਰੀਕ ਬਰੀਕ ਆਪਾਂ ਆਲੂ ਹੁਣ ਕੱਟ ਲਿਆ ਤੇ ਇਹਨਾਂ ਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਹਾਂਜੀ, ਇੱਕ ਆਪਾਂ ਵੱਡਾ ਭਾਂਡਾ ਲੈ ਲਿਆ, ਜਿਹਦੇ ਵਿੱਚ ਆਪਾਂ ਦੋ ਤਿੰਨ ਚਮਚ ਪਾ ਦਾਂਗੇ ਵੇਸਣ, ਵੇਸਣ ਨੂੰ ਛਾਣਿਆ ਹੋਇਆ। ਹਾਂਜੀ, ਥੋੜ੍ਹਾ ਜਿਹਾ ਨਮਕ ਪਾ ਦਾਂਗੇ। ਨਮਕ ਆਪਾਂ ਥੋੜ੍ਹਾ ਹੀ ਪਾਵਾਂਗੇ ਕਿਉਂਕਿ ਆਪਾਂ ਨੂੰ ਬਾਅਦ 'ਚ ਵੀ ਨਮਕ ਚਾਹੀਦਾ ਹੈਗਾ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ, ਤੇ ਥੋੜ੍ਹੀ ਜਿਹੀ ਆਪਾਂ ਕਲਰ ਵਾਸਤੇ ਪਾ ਦਾਂਗੇ ਹਲਦੀ। ਬਸ ਤਿੰਨ ਚੀਜ਼ਾਂ ਹੀ ਆਪਾਂ ਪਾਉਣੀਆਂ ਥੋੜ੍ਹੀਆਂ ਥੋੜ੍ਹੀਆਂ। ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਮਿਕਸ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਘੋਲ ਤਿਆਰ ਕਰ ਲਾਂਗੇ, ਨਾ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਆਪਾਂ ਗਾੜਾ ਘੋਲ ਤਿਆਰ ਕਰਨਾ ਗਾ। ਵੇਸਣ ਦਾ ਆਪਾਂ ਘੋਲ ਬਣਾ ਕੇ ਤਿਆਰ ਕਰ ਲਿਆ, ਨਾ ਹੀ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਆਪਾਂ ਸੰਘਣਾ ਰੱਖਿਆ ਗਾ। ਹਾਂਜੀ, ਆਪਾਂ ਬਚੀ ਹੋਈ ਇੱਕ ਰੋਟੀ ਲੈ ਲਈ। ਹੁਣ ਜਿਹੜਾ ਆਪਾਂ ਵੇਸਣ ਦਾ ਘੋਲ ਬਣਾ ਕੇ ਰੱਖਿਆ ਸੀ, ਇਹ ਰੋਟੀ ਦੇ ਉੱਪਰ ਆਪਾਂ ਲਾ ਦਾਂਗੇ ਚਮਚ ਦੇ ਨਾਲ, ਇਸ ਤਰ੍ਹਾਂ ਆਪਾਂ ਫੈਲਾ ਦਾਂਗੇ। ਪਤਲਾ ਪਤਲਾ ਫੈਲਾਵਾਂਗੇ, ਜ਼ਿਆਦਾ ਨਹੀਂ ਆਪਾਂ ਮੋਟਾ ਜਿਹਾ ਚੜਾਉਣਾ ਗਾ। ਰੋਟੀ ਦੇ ਉੱਪਰ ਆਪਾਂ ਹੁਣ ਵੇਸਣ ਵਾਲਾ ਘੋਲ ਲਾ ਤਾ ਗਾ, ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਰੋਟੀ ਬਣਾਉਣ ਵਾਸਤੇ ਗੈਸ ਦੇ ਉੱਪਰ ਆਪਾਂ ਤਵਾ ਰੱਖਤਾ। ਤਵੇ ਦੇ ਉੱਪਰ ਆਪਾਂ ਇੱਕ ਚਮਚ ਰਿਫਾਈਂਡ ਤੇਲ ਪਾ ਦਾਂਗੇ। ਘਿਓ ਵੀ ਆਪਾਂ ਵਰਤ ਸਕਦੇ ਹਾਂ, ਤੇਲ ਵੀ ਆਪਾਂ ਵਰਤ ਸਕਦੇ ਹਾਂ। ਹੁਣ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਆਪਾਂ ਫੈਲਾ ਦਾਂਗੇ। ਹੁਣ ਜਿਹੜੀ ਆਪਣੀ ਵੇਸਣ ਵਾਲੀ ਰੋਟੀ ਹੈਗੀ ਆ, ਉਹ ਆਪਾਂ ਤਵੇ ਦੇ ਉੱਪਰ ਮੂਧੀ ਮਾਰ ਦਾਂਗੇ ਪੂਰੇ ਧਿਆਨ ਨਾਲ, ਤੇ ਗੈਸ ਆਪਾਂ ਮੀਡੀਅਮ ਜਿਹਾ ਕਰ ਦਾਂਗੇ। ਹੁਣ ਆਪਾਂ ਉੱਪਰ ਵੀ ਚਮਚ ਦੇ ਨਾਲ ਵੇਸਣ ਦੇ ਘੋਲ ਨੂੰ ਲਾ ਦੇਣਾ।
ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਜਿਹੜੀ ਆਪਾਂ ਇਹ ਮਸਾਲੇਦਾਰ ਰੋਟੀ ਬਣਾ ਕੇ ਤਿਆਰ ਕਰਦੇ ਹਾਂ। ਆਲੂ ਤੁਸੀਂ ਪਹਿਲਾਂ ਹੀ ਉਬਾਲ ਕੇ ਰੱਖ ਲਓ ਤੇ ਫਟਾਫਟ ਤੁਸੀਂ ਇਸ ਤਰ੍ਹਾਂ ਮਸਾਲੇਦਾਰ ਰੋਟੀ ਬਣਾ ਕੇ ਤਿਆਰ ਕਰਕੇ ਤੇ ਖਾ ਸਕਦੇ ਹੋ, ਬੜੀ ਟੇਸਟੀ ਲੱਗਦੀ ਹੈ। ਤੇ ਹੁਣ ਆਪਾਂ ਪਲਟ ਦਿੰਦੇ ਹਾਂ ਰੋਟੀ ਨੂੰ। ਤੇ ਨਾ ਹੀ ਕੋਈ ਜ਼ਿਆਦਾ ਇਸ 'ਤੇ ਤੇਲ ਲੱਗਦਾ, ਨਾ ਹੀ ਕੋਈ ਜ਼ਿਆਦਾ ਘਿਓ ਲੱਗਦਾ। ਜੇ ਤੁਸੀਂ ਜ਼ਿਆਦਾ ਵੀ ਤੇਲ 'ਚ ਫਰਾਈ ਕਰਨਾ ਚਾਹੁੰਦੇ, ਤੁਸੀਂ ਉਸੇ ਤਰ੍ਹਾਂ ਵੀ ਜ਼ਿਆਦਾ ਵੀ ਤੇਲ 'ਚ ਤੁਸੀਂ ਫਰਾਈ ਕਰ ਸਕਦੇ ਆ, ਪਰ ਘੱਟ ਤੇਲ 'ਚ ਤੁਸੀਂ ਇਸ ਤਰ੍ਹਾਂ ਬਣਾ ਕੇ ਜਲਦੀ ਫਟਾਫਟ ਬਣਾ ਕੇ ਖਾ ਸਕਦੇ ਹੋ। ਇਹਦਾ ਦੂਸਰਾ ਪਾਸਾ ਵੀ ਪਲਟ ਦਿੰਦੇ ਹਾਂ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਰੋਟੀ ਜਿਹੜੀ ਵੇਸਣ ਵਾਲੀ ਇਹ ਫੁੱਲੀ ਜਾਂਦੀ ਹੈ। ਨਾ ਹੀ ਕੋਈ ਜ਼ਿਆਦਾ ਇਹਦੇ 'ਤੇ ਤੇਲ ਲੱਗਿਆ, ਨਾ ਹੀ ਕੋਈ ਜ਼ਿਆਦਾ ਇਹਦੇ 'ਤੇ ਮਿਹਨਤ ਲੱਗੀ ਆ, ਪਰ ਟੇਸਟੀ ਇੰਨੀ ਬਣੂਗੀ ਬਹੁਤ ਜ਼ਿਆਦਾ। ਜੀ, ਰੋਟੀ ਨੂੰ ਆਪਾਂ ਫਰਾਈ ਕਰ ਲਿਆ ਗਾ ਤੇ ਹੁਣ ਆਪਾਂ ਰੋਟੀ ਨੂੰ ਚੱਕ ਕੇ ਤੇ ਰੱਖ ਦਿੰਦੇ ਹਾਂ ਇੱਧਰ ਪਲੇਟ ਦੇ ਵਿੱਚ। ਤੇ ਹੁਣ ਆਪਾਂ ਦੂਸਰੀ ਰੋਟੀ ਬਣਾਵਾਂ। ਹੁਣ ਆਪਾਂ ਦੂਸਰੀ ਰੋਟੀ ਲੈ ਲਈ ਆ। ਹੁਣ ਆਪਾਂ ਇਸੇ ਦੇ ਰੋਟੀ ਦੇ ਉੱਪਰ ਵੀ ਆਪਾਂ ਇਸੇ ਤਰ੍ਹਾਂ ਹੀ ਲਾ ਦਾਂਗੇ ਹੁਣ ਵੇਸਣ ਨੂੰ। ਥੋੜ੍ਹਾ ਜਿਹਾ ਆਪਾਂ ਪਤਲਾ ਵੇਸਣ ਲਾਵਾਂਗੇ ਨਾ, ਫਿਰ ਕੱਚਾਪਨ ਨਹੀਂ ਆਉਂਦਾ। ਥੋੜ੍ਹਾ ਮੋਟਾ ਲਾਵਾਂਗੇ ਤਾਂ ਥੋੜ੍ਹਾ ਜਿਹਾ ਫਿਰ ਵਿੱਚੋਂ ਕਈ ਵਾਰ ਐਂ ਹੁੰਦਾ ਨਾ ਵੀ ਕੱਚਾ ਜਿਹਾ ਰਹਿ ਜਾਂਦਾ। ਇਸ ਕਰਕੇ ਆਪਾਂ ਪਤਲਾ ਪਤਲਾ ਲਾਉਣੇ ਹੈਗੇ, ਰੋਟੀ ਆਪਣੀ ਵਧੀਆ ਬਣ ਜੇ ਤੇ ਪੱਕ ਜੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਸਾਰੀ ਰੋਟੀ ਤੇ ਲਾ ਲਿਆ ਹੁਣ ਵੇਸਣ। ਹੁਣ ਆਪਾਂ ਉਸੇ ਤਰ੍ਹਾਂ ਇੱਕ ਚਮਚ ਪਾ ਦਾਂਗੇ ਰਿਫਾਈਨਡ ਤੇਲ ਤੇ ਆਪਾਂ ਹੁਣ ਫੈਲਾ ਦਾਂਗੇ। ਤੇ ਹੁਣ ਆਪਾਂ ਇਹਨੂੰ ਰੋਟੀ ਨੂੰ ਵੀ ਪਾ ਦਾਂਗੇ। ਤੁਸੀਂ ਨੋਰਮਲ ਜਿਹੜਾ ਆਪਣਾ ਲੋਹੇ ਦਾ ਤਵਾ ਹੁੰਦਾ ਨਾ, ਆਪਾਂ ਘਰੇ ਰੋਟੀ ਬਣਾਉਂਦੇ ਆ ਨੋਰਮਲ ਹੈ ਨਾ, ਉਹ ਵੀ ਤੁਸੀਂ ਤਵੇ ਤੇ ਰੋਟੀ ਬਣਾ ਸਕਦੇ ਆ, ਉਸ 'ਤੇ ਵੀ ਵਧੀਆ ਬਣਦੀ ਹੈਗੀ ਆ। ਪਰ ਥੋੜ੍ਹਾ ਜਿਹਾ ਐਂ ਹੁੰਦਾ ਵੀ ਤੇਲ ਕਈ ਵਾਰ ਜ਼ਿਆਦਾ ਲੱਗਦਾ ਹੈਗਾ, ਪਰ ਜ਼ਿਆਦਾ ਇੰਨਾ ਵੀ ਨਹੀਂ ਲੱਗਦਾ, ਥੋੜ੍ਹਾ ਬਹੁਤਾ ਲੱਗਦਾ। ਜਿਵੇਂ ਹੁਣ ਇੱਥੇ ਤਾਂ ਇੱਕ ਚਮਚ ਨਾਲ ਵੀ, ਅੱਧੇ ਚਮਚ ਨਾਲ ਵੀ ਇਸ ਤਵੇ 'ਤੇ ਸਰ ਜਾਂਦਾ, ਉਹਦੇ 'ਤੇ ਥੋੜ੍ਹਾ ਆਪਾਂ ਨੂੰ ਦੋ ਕੁ ਚਮਚ ਪਾਉਣੇ ਪੈਂਦੇ ਹੈਗੇ ਆ। ਤੇ ਹੁਣ ਆਪਾਂ ਇਸ ਪਾਸੇ ਵੀ ਵੇਸਣ ਨੂੰ ਲਾ ਦਾਂਗੇ। ਬਾਕੀ ਸਿਰਫ ਜੇ ਜਿੰਨ ਜਿਸ ਹਿਸਾਬ ਨਾਲ ਤੁਹਾਡੀ ਫੈਮਿਲੀ, ਉਸੇ ਹਿਸਾਬ ਨਾਲ ਤੁਸੀਂ ਇਸ ਤਰ੍ਹਾਂ ਦੀਆਂ ਮਸਾਲੇਦਾਰ ਰੋਟੀਆਂ ਬਣਾ ਕੇ ਖਾ ਸਕਦੇ ਹੋ। ਦੂਸਰੀ ਰੋਟੀ ਨੂੰ ਵੀ ਆਪਾਂ ਫਰਾਈ ਕਰ ਲਿਆ ਤੇ ਉਸੇ ਤਰ੍ਹਾਂ ਹੀ ਆਪਾਂ ਚੱਕ ਕੇ ਰੱਖ ਦਿੰਦੇ ਹਾਂ ਹੁਣ ਪਲੇਟ ਦੇ ਵਿੱਚ। ਦੋਨੇ ਰੋਟੀਆਂ ਆਪਾਂ ਫਰਾਈ ਕਰ ਲਈਆਂ। ਹਾਂਜੀ, ਆਪਾਂ ਕੱਟੇ ਹੋਏ ਆਲੂ ਲੈ ਲਏ। ਹੁਣ ਆਪਾਂ ਇੱਕ ਟਮਾਟਰ ਬਰੀਕ ਕੱਟਿਆ ਹੋਇਆ, ਇਹ ਵੀ ਆਪਾਂ ਆਲੂਆਂ ਦੇ ਵਿੱਚ ਹੁਣ ਐਡ ਕਰ ਦਿੰਦੇ ਹਾਂ। ਇੱਕ ਪਿਆਜ਼ ਬਰੀਕ ਕੱਟਿਆ ਹੋਇਆ, ਇਹ ਵੀ ਆਪਾਂ ਐਡ ਕਰਾਂਗੇ। ਇੱਕ ਆਪਾਂ ਹਰੀ ਮਿਰਚ ਲੈ ਲਈ ਹੈ। ਜੇ ਤੁਸੀਂ ਨਹੀਂ ਹਰੀ ਮਿਰਚ ਖਾਣਾ ਪਸੰਦ ਕਰਦੇ ਤਾਂ ਤੁਸੀਂ ਨਹੀਂ ਵੀ ਪਾ ਸਕਦੇ। ਹੁਣ ਆਪਾਂ ਪਾ ਦਾਂਗੇ ਸਵਾਦ ਅਨੁਸਾਰ ਨਮਕ ਤੇ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਕਾਲਾ ਨਮਕ। ਇੱਕ ਚਮਚ ਪਾ ਦਾਂਗੇ ਅਮਚੂਰ ਪਾਊਡਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ।
ਅੱਧਾ ਕੁ ਚਮਚ ਪਾ ਦਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ। ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਕਰ ਦਿੰਦੇ ਹਾਂ ਮਿਕਸ। ਬਾਕੀ ਸਾਰੇ ਮਸਾਲੇ ਤੁਸੀਂ ਘੱਟ ਵੱਧ ਆਪਦੇ ਹਿਸਾਬ ਨਾਲ ਕਰ ਸਕਦੇ। ਜੇ ਤੁਸੀਂ ਤੇਜ਼ ਮਿਰਚ ਮਸਾਲਾ ਖਾਂਦੇ ਤਾਂ ਤੁਸੀਂ ਉਸ ਹਿਸਾਬ ਨਾਲ ਵੀ ਮਸਾਲਾ ਪਾ ਸਕਦੇ ਆ। ਹਾਂਜੀ, ਆਪਣੀ ਚਾਟ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਲੈ ਕੇ ਆਉਣੇ ਰੋਟੀਆਂ। ਜਿਹੜੀਆਂ ਆਪਾਂ ਫਰਾਈ ਕੀਤੀਆਂ ਹੋਈਆਂ ਵੇਸਣ ਵਾਲੀਆਂ ਰੋਟੀਆਂ, ਉਹ ਆਪਾਂ ਹੁਣ ਪਲੇਟ ਦੇ ਵਿੱਚ ਰੱਖ ਲਈਆਂ। ਹੁਣ ਆਪਣੇ ਕੋਲੇ ਹੈਗੀ ਇੱਕ ਟਮਾਟਰਾਂ ਦੀ ਸੌਸ। ਹੁਣ ਆਪਾਂ ਇਹ ਰੋਟੀਆਂ ਦੇ ਉੱਪਰ ਇਸ ਤਰ੍ਹਾਂ ਆਪਾਂ ਸੌਸ ਨੂੰ ਲਾ ਦਾਂਗੇ। ਚੰਗੀ ਤਰ੍ਹਾਂ ਆਪਾਂ ਵਧੀਆ ਲਾ ਦਾਂਗੇ ਸਾਰੇ ਪਾਸੇ। ਹੁਣ ਆਪਾਂ ਦੂਸਰੀ ਰੋਟੀ ਤੇ ਵੀ ਇਸੇ ਤਰ੍ਹਾਂ ਹੀ ਸੌਸ ਨੂੰ ਲਾ ਦਿੰਦੇ ਹਾਂ। ਸੌਸ ਨੂੰ ਆਪਾਂ ਰੋਟੀਆਂ ਦੇ ਉੱਪਰ ਲਾਤਾ। ਹੁਣ ਆਪਾਂ ਜਿਹੜੀ ਰੋਟੀਆਂ ਦੇ ਵਾਸਤੇ ਚਾਟ ਬਣਾ ਕੇ ਰੱਖੀ ਸੀਗੀ, ਹੁਣ ਆਪਾਂ ਰੋਟੀ ਦੇ ਉੱਪਰ ਰੱਖ ਦਾਂਗੇ। ਹੁਣ ਆਪਾਂ ਦੂਸਰੀ ਰੋਟੀ ਤੇ ਵੀ ਚਾਟ ਨੂੰ ਲਾ ਦਾਂਗੇ। ਹਾਂਜੀ, ਚਾਟ ਆਪਾਂ ਰੋਟੀਆਂ ਦੇ ਉੱਪਰ ਪਾਤੀ ਹੈਗੀ ਹੈ ਤੇ ਆਪਣੇ ਕੋਲੇ ਹੈਗਾ ਹੁਣ ਬਰੀਕ ਭੁਜੀਆ ਗਿਰੀਆਂ ਵਾਲਾ, ਤੇ ਇਹ ਆਪਾਂ ਦੁਕਾਨ ਤੋਂ ਲੈ ਕੇ ਆਂਦਾ ਸੀ, ਇਹ ਵੀ ਆਪਾਂ ਹੁਣ ਉੱਪਰ ਪਾ ਦਾਂਗੇ। ਦੇਖਣ 'ਚ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ 'ਚ ਤੁਸੀਂ ਸੋਚ ਹੀ ਸਕਦੇ ਹੋ ਵੀ ਕਿੰਨੀ ਟੇਸਟੀ ਬਣੀ ਹੋਣੀ ਹੈ। ਹਾਂਜੀ, ਉੱਪਰ ਆਪਾਂ ਹੁਣ ਛਿੜਕ ਦਾਂਗੇ ਨਿੰਬੂ। ਇੱਕ ਆਪਾਂ ਨਿੰਬੂ ਲੈ ਲਿਆ, ਇਹਨੂੰ ਆਪਾਂ ਚੀਰ ਲਿਆ ਸੀਗਾ, ਹੁਣ ਆਪਾਂ ਉੱਪਰ ਲਾ ਦਾਂਗੇ ਇਸ ਤਰ੍ਹਾਂ। ਜ਼ਿਆਦਾ ਰਸ ਸੀਗਾ, ਜ਼ਿਆਦਾ ਸੀ। ਨਿੰਬੂ ਵੀ ਉੱਪਰ ਆਪਾਂ ਛਿੜਕਤਾ, ਨਿੰਬੂ ਵੀ ਆਪਾਂ ਨਿਚੋੜਤਾ ਤੇ ਹੁਣ ਆਪਾਂ ਥੋੜ੍ਹੀ ਥੋੜ੍ਹੀ ਉੱਪਰ ਚਟਨੀ ਪਾ ਦਾਂਗੇ, ਥੋੜ੍ਹੀ ਥੋੜ੍ਹੀ ਪਾ ਦਾਂਗੇ ਸੌਸ ਉੱਪਰ, ਜ਼ਿਆਦਾ ਨਹੀਂ ਕਿਉਂਕਿ ਆਪਾਂ ਰੋਟੀ ਤੇ ਵੀ ਲਾਈ ਹੈਗੀ ਆ, ਪਰ ਜ਼ਿਆਦਾ ਹੋ ਜਾਊਗੀ। ਹਾਂਜੀ, ਬਚੀ ਹੋਈ ਰੋਟੀ ਤੋਂ ਮਸਾਲਾ ਰੋਟੀ ਬਣਾ ਕੇ ਤਿਆਰ ਕਰ ਲਈ ਹੈ। ਤੁਸੀਂ ਦੇਖ ਸਕਦੇ ਹੋ, ਪੀਜ਼ਾ, ਬਰਗਰ, ਪਕੌੜੇ ਖਾਣਾ ਭੁੱਲ ਜਾਓਗੇ ਜਦੋਂ ਤੁਸੀਂ ਬਚੀ ਹੋਈ ਰੋਟੀ ਤੋਂ ਇੰਨੀ ਟੇਸਟੀ ਬਣਾ ਕੇ ਖਾਓਗੇ ਰੋਟੀ। ਤੇ ਹੁਣ ਆਪਾਂ ਇੱਕ ਪੀਸ ਕੱਟ ਕੇ ਵੀ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਰੋਟੀ ਦੇ ਪੀਸ ਕੱਟਾਂਗੇ। ਜੇ ਤੁਹਾਡੇ ਕੋਲੇ ਇਹ ਪੀਜ਼ਾ ਕਟਰ ਹੈਗਾ ਤਾਂ ਤੁਸੀਂ ਉਹਦੇ ਨਾਲ ਵੀ ਕੱਟ ਸਕਦੇ ਹੋ, ਪਰ ਮੇਰੇ ਕੋਲੇ ਕਰਦ ਹੈਗੀ ਆ, ਮੈਂ ਕਰਦ ਨਾਲ ਹੀ ਪੀਸ ਕੱਟ ਦੂੰਗੀ।
ਹਾਂਜੀ, ਆਪਾਂ ਰੋਟੀ ਦੇ ਹੁਣ ਪੀਸ ਕੱਟਤੇ ਹੈਗੇ ਆ। ਇਸ ਤਰ੍ਹਾਂ ਆਪਾਂ ਪੀਸ ਕੱਟ ਕੇ ਰੋਟੀ ਨੂੰ ਤੇ ਖਾ ਸਕਦੇ ਹਾਂ। ਹਾਂਜੀ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।